ਨਾ ਕਰੀਏ ਸਾਹਾਂ ਵਾਲੀ ਮਾਲ ਦੀ ਤੁਲਨਾ ਖੂਹ ਦੀਆਂ ਟਿੰਡਾਂ ਨਾਲ, ਕਿਉਂਕਿ ਖੂਹ ਦੀਆਂ ਟਿੰਡਾਂ ਅੱਧਾ ਸਫ਼ਰ ਖਾਲੀ ਤੈਅ ਕਰਦੀਆਂ ਨੇ। ਤੂੰ ਸਤ ਅਖੰਡ ਜੋਤ ਚੈਨਲ ਤੇ ਪ੍ਰੋਗਰਾਮ SUGHAD VICHAR ਵੇਖ ਰਹੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ, ਅਦਬ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ SUGHAD VICHAR ਵਿੱਚ ਜੋ ਮੇਰੇ ਬੋਲਣ ਦਾ ਪਹਿਲੂ ਹੈ, ਉਹ ਹੈ ਸਾਹ ਦੀਆਂ ਟਿੰਡਾਂ। ਅਕਸਰ ਹੀ ਕਿਹਾ ਜਾਂਦਾ ਹੈ ਕਿ ਸਾਹ ਖੂਹ ਦੀਆਂ ਟਿੰਡਾਂ ਵਾਂਗ ਚੱਲਦੇ ਹਨ। ਜਿਵੇਂ ਖੂਹ ਦੀਆਂ ਟਿੰਡਾਂ ਚੱਲਦੀਆਂ ਹਨ ਤੇ ਹਰ ਵਾਰ ਪਾਣੀ ਭਰ ਕੇ ਬਾਹਰ ਲਿਆਉਂਦੀਆਂ ਹਨ, ਤਿਵੇਂ ਸਾਨੂੰ ਵੀ ਹਰ ਇੱਕ ਚੱਲਦੇ ਸਾਹ ਤੇ ਪਰਮਾਤਮਾ ਦੇ ਨਾਮ ਦੀ ਮੋਹਰ ਲਾਉਣੀ ਚਾਹੀਦੀ ਹੈ, ਕਿਉਂਕਿ ਇਹਨਾਂ ਸਾਹਾਂ ਤੇ ਅਸਲ ਹੱਕ, ਇਹਨਾਂ ਸਾਹਾਂ ਤੇ ਅਸਲ ਅਖਤਿਆਰ ਪਰਮਾਤਮਾ ਦਾ ਹੈ, ਉਸ ਮਾਲਕ ਸਤਿਪੁਰਖ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਦਾ ਹੈ। ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ ਕਿ ਸਾਡੇ ਇਹਨਾਂ ਸਾਹਾਂ ਤੇ ਅਸਲ ਅਖਤਿਆਰ ਪਰਮਾਤਮਾ ਦਾ ਹੈ, ਸਤਿਪੁਰਖ ਪਿਤਾ ਜੀ ਦਾ ਹੈ। ਪਰ ਜੋ ਇਹਨਾਂ ਸਾਹਾਂ ਤੇ ਪਰਮਾਤਮਾ ਦੇ ਨਾਮ ਦੀ ਮੋਹਰ ਲਾਉਣ ਲਈ ਖੂਹ ਦੀਆਂ ਟਿੰਡਾਂ ਦਾ ਦ੍ਰਿਸ਼ਟਾਂਤ ਦਿੱਤਾ ਜਾਂਦਾ ਹੈ, ਅਸਲ ਵਿੱਚ ਉਹ ਪੂਰਨ ਰੂਪ ਵਿੱਚ ਠੀਕ ਨਹੀਂ ਹੈ, ਕਿਉਂਕਿ ਖੂਹ ਦੀ ਟਿੰਡ ਪਾਣੀ ਬਾਹਰ ਲਿਆ ਕੇ, ਭਾਵ ਕਿ ਪਾਣੀ ਬਾਹਰ ਰੋੜ੍ਹ ਕੇ ਜਦੋਂ ਵਾਪਸ ਖੂਹ ਵਿੱਚ ਜਾਂਦੀ ਹੈ ਤਾਂ ਅੱਧੀ ਵਾਟ ਖਾਲੀ ਤੈਅ ਕਰਦੀ ਹੈ। ਇੱਕ ਚੱਕਰ ਨੂੰ ਪੂਰਾ ਕਰਨ ਦਰਮਿਆਨ ਖੂਹ ਦੀ ਟਿੰਡ ਅੱਧੀ ਵਾਟ ਭਰ ਕੇ ਚੱਲਦੀ ਹੈ ਤੇ ਅੱਧੀ ਵਾਟ ਖਾਲੀ ਚੱਲਦੀ ਹੈ। ਪਰ ਸਾਹਾਂ ਦੀ ਮਾਲ ਜਿਹੜੀ ਕਾਇਆ ਖੂਹ ਵਿੱਚ ਗੇੜਾ ਲੈਂਦੀ ਹੈ, ਉਹ ਖਾਲੀ ਨਹੀਂ ਚੱਲਦੀ, ਉਹ ਅੰਦਰ ਵੀ ਭਰ ਕੇ ਜਾਂਦੀ ਹੈ ਤੇ ਬਾਹਰ ਵੀ ਭਰ ਕੇ ਆਉਂਦੀ ਹੈ। ਜੇ ਸਧਾਰਨ ਜਿਸਮਾਨੀ ਸਾਹ ਪ੍ਰਕਿਰਿਆ ਦੀ ਗੱਲ ਕਰੀਏ ਤਾਂ ਜਦੋਂ ਸਾਡਾ ਸਾਹ ਅੰਦਰ ਜਾਂਦਾ ਹੈ, ਉਹਦੇ ਵਿੱਚ ਆਕਸੀਜਨ ਹੁੰਦੀ ਹੈ, ਤੇ ਜਦੋਂ ਸਾਡਾ ਸਾਹ ਬਾਹਰ ਆਉਂਦਾ ਹੈ ਤਾਂ ਉਹ ਕਾਰਬਨ ਡਾਈਆਕਸਾਈਡ ਨਾਲ ਲੈ ਕੇ ਆਉਂਦਾ ਹੈ। ਸਾਹ ਦੇ ਅੰਦਰ ਜਾਣ ਦੀ ਤੇ ਬਾਹਰ ਆਉਣ ਦੀ ਕੋਈ ਵੀ ਵਾਟ ਖਾਲੀ ਨਹੀਂ ਹੁੰਦੀ। ਇਹਨਾਂ ਦੋਹਾਂ ਵਾਟਾਂ ਦਰਮਿਆਨ ਜੇ ਕਿਤੇ ਸਾਡਾ ਕੋਈ ਸਾਹ ਖਾਲੀ ਰਹਿ ਗਿਆ ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਉਹ ਵਕਤ, ਉਹ ਪਲ ਸਾਡੇ ਆਖਰੀ ਪਲ ਹੋਣਗੇ। ਜਿਸਮਾਨੀ ਸਾਹ ਪ੍ਰਕਿਰਿਆ ਨਾਲ ਜੁੜੀ ਇਸ ਗੱਲ ਤੋਂ ਬਾਅਦ ਜੇ ਹੁਣ ਗੱਲ ਸਾਹ ਪ੍ਰਕਿਰਿਆ ਨਾਲ ਜੁੜੇ ਰੂਹਾਨੀ ਫਲਸਫੇ ਦੀ ਕੀਤੀ ਜਾਵੇ, ਭਾਵ ਕਿ ਸਾਹ ਸਾਹ ਨਾਲ ਪਰਮਾਤਮਾ ਦਾ ਨਾਮ ਲੈਣ ਦੀ ਕੀਤੀ ਜਾਵੇ, ਤਾਂ ਸਾਨੂੰ ਅੰਦਰ ਜਾਂਦੇ ਸਾਹ ਨਾਲ ਵੀ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ ਤੇ ਬਾਹਰ ਆਉਂਦੇ ਸਾਹ ਨਾਲ ਵੀ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਦੇ ਨਾਮ ਨਾਲ ਭਰ ਕੇ ਜਦੋਂ ਇੱਕ ਸਾਹ ਆਪਣੀ ਆਉਣ ਤੇ ਜਾਣ ਦੀਆਂ ਦੋਵੇਂ ਵਾਟਾਂ ਪੂਰੀਆਂ ਕਰਦਾ ਹੈ ਤਾਂ ਉਹ ਸਾਹ ਪੂਰਾ ਹੋ ਕੇ ਪੂਰੇ ਖਾਤੇ ਵਿੱਚ ਪੈ ਜਾਂਦਾ ਹੈ ਤੇ ਲੇਖੇ ਜੋਖੇ ਤੋਂ ਆਜ਼ਾਦ ਹੋ ਜਾਂਦਾ ਹੈ। ਅਦਰਵਾਈਜ਼ ਹਰ ਇੱਕ ਸਾਹ ਦਾ ਲੇਖਾ ਹੈ, ਤੇ ਉਹ ਵੀ ਐਸਾ ਗੰਭੀਰ ਲੇਖਾ ਜਿਸ ਦੀਆਂ ਜਵਾਬਦੇਹੀਆਂ ਬੰਦੇ ਕੋਲੋਂ ਦਿੱਤੀਆਂ ਨਹੀਂ ਜਾਂਦੀਆਂ। ਇਸ ਲਈ ਹਰ ਇੱਕ ਲੇਖੇ ਜੋਖੇ ਦੀ ਜਵਾਬਦੇਹੀ ਤੋਂ ਆਪਣੀ ਜਾਨ ਫਾਰਗ ਕਰਨ ਲਈ ਕੋਸ਼ਿਸ਼ ਕਰੀਏ ਕਿ ਕਾਇਆ ਖੂਹ ਵਿੱਚ ਗੇੜੇ ਕੱਢਦੀ ਮਾਲ ਦੀ ਕੋਈ ਵੀ ਟਿੰਡ ਨਾ ਅੰਦਰ ਜਾਂਦਿਆਂ ਖਾਲੀ ਰਹੇ ਤੇ ਨਾ ਹੀ ਬਾਹਰ ਆਉਂਦਿਆਂ ਖਾਲੀ ਰਹੇ, ਕਿਉਂਕਿ ਜਦੋਂ ਕਾਇਆ ਖੂਹ ਵਿੱਚ ਗੇੜੇ ਕੱਢਦੇ ਸਾਹਾਂ ਦੀ ਕੋਈ ਵੀ ਟਿੰਡ ਉਸ ਮਾਲਕ ਸਤਿਪੁਰਖ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਦੇ ਨਾਮ ਤੋਂ ਖਾਲੀ ਚੱਲਦੀ ਹੈ ਤਾਂ ਉਹ ਬਿਰਥੀ ਜਾਂਦੀ ਹੈ। ਗੁਰਬਾਣੀ ਫਰਮਾਨ ਹੈ, ਜੋ ਦਮ ਚਿੱਤ ਨਾ ਆਵਈ ਸੋ ਦਮ ਬਿਰਥਾ ਜਾਏ। ਅਖੀਰ ਇੱਕ ਗੱਲ ਯਾਦ ਰੱਖੀਏ ਕਿ ਹਰ ਇੱਕ ਸਾਹ ਦਾ ਆਪਣਾ ਇੱਕ ਜੀਵਨ ਹੈ ਜਿਹੜਾ ਸਾਡੇ ਜੀਵਨ ਨੂੰ ਅਗਾਂਹ ਤੋਰਦਾ ਹੈ, ਤੇ ਜਦੋਂ ਸਾਡਾ ਕੋਈ ਵੀ ਸਾਹ ਸਾਹ ਦੇਣ ਵਾਲੇ ਪਰਮਾਤਮਾ ਦੇ ਨਾਮ ਤੋਂ, ਸਾਹਿਬ ਦੇ ਨਾਮ ਤੋਂ, ਉਸ ਮਾਲਕ ਸਤਿਪੁਰਖ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਦੇ ਨਾਮ ਤੋਂ ਸੱਖਣਾ ਰਹਿ ਜਾਂਦਾ ਹੈ ਤਾਂ ਉਸ ਸਾਹ ਦਾ ਜੀਵਨ ਵਿਅਰਥ ਚਲਾ ਜਾਂਦਾ ਹੈ। ਇਸ ਲਈ ਸਾਹਾਂ ਦੇ ਖੈਰ ਖਵਾਹ ਬਣ ਹਰ ਇੱਕ ਸਾਹ ਦੀ ਆਮਦ ਤੇ ਰੁਖਸਤੀ ਪਰਮਾਤਮਾ ਦੇ ਨਾਮ ਦੀ ਮੋਹਰ ਲਾ ਕੇ ਕਰੀਏ, ਤਾਂ ਜੋ ਸਾਨੂੰ ਜੀਵਨ ਦੇਣ ਵਾਲਾ ਹਰ ਇੱਕ ਸਾਹ ਆਪਣਾ ਜੀਵਨ ਸਫਲ ਕਰਕੇ ਰੁਖਸਤ ਹੋਵੇ। ਸੋ ਬਣ ਸਖੀਆ ਸਾਹਾਂ ਦੀ ਖੈਰ ਮਨਾਈਏ ਤੇ ਹਰ ਆਉਂਦੇ ਜਾਂਦੇ ਸਾਹ ਤੇ ਮੋਹਰ ਸਤ ਸਾਹਿਬ ਦੇ ਨਾਮ ਦੀ ਲਾਈਏ। ਬਣ ਸ਼ਾਹ ਸਾਹ ਹੀ ਜੀਵਨ ਬਖਸ਼ਣ, ਨਾ ਹੱਥ ਸਾਹਾਂ ਦੇ ਠੂਠਾ ਫੜਾਈਏ। ਅਮਨ ਜਾਣ ਸਾਹਾਂ ਨੂੰ ਲਾਲ ਅਮੁੱਲੇ, ਰੱਬ ਵਾਲੀ ਤਜੋਰੀ ਪਾਈਏ, ਰੱਬ ਵਾਲੀ ਤਜੋਰੀ ਪਾਈਏ। ਸਤਿ ਸ੍ਰੀ ਅਕਾਲ।